ਬਾਈ ਗੋਪੀ, ਕੀ ਹਾਲ ਚਾਲ ਏ?
ਵਧੀਆ ਵੀਰ ਜੀ, ਵਧੀਆ, ਚੜ੍ਹਦੀ ਕਲਾ।
ਸ਼ੁਕਰ ਹੈ ਪ੍ਰਮਾਤਮਾ ਦਾ। ਠੀਕ ਸਿੱਧਾ?
ਹਾਂਜੀ, ਵਧੀਆ, ਆਨੰਦ ਹੈ, ਬਾਬੇ ਦੀਪ ਸਿੰਘ ਦੀ ਬੜੀ ਕਿਰਪਾ।
ਠੀਕ ਹੈ। ਤੇ ਐਡਰੈਸ ਕਰਾਈ ਨੋਟ ਇੱਕ ਨਾ।
ਐਡਰੈਸ ਪਿੰਡ ਭਾਈ ਲੱਧੂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਜੀ।
Mobile number?
Mobile number 9814164924।
ਠੀਕ ਹੈ।
ਹਾਂਜੀ।
ਤੇ ਸ਼ੁਰੂਆਤ ਕਰੀਏ ਫਿਰ ਨੀਲੀ ਤੋਂ?
ਆ ਨੀਲੀ ਤੋਂ ਜੀ।
ਤੇ ਮਗਰ ਕੱਟੀ ਵੀ ਆ ਗਈ ਹਨਾ?
ਮਗਰ ਕੱਟੀ ਵੀ ਨੀਲੀ ਦੀ ਬੜੀ ਚੰਗੀ।
ਲਓ ਸੱਜਣੋ, ਆਹ ਕੱਟੀ ਜੇ, ਬਾਕੀ ਤੁਸੀਂ ਵੇਖ ਲਓ ਕਿੱਡਾ ਸੋਹਣਾ ਪ੍ਰਿੰਟ ਜਿਹਾ ਆਇਆ ਹੈ।
ਹਾਂਜੀ ਹਾਂਜੀ।
HF ਗਾਂ ਵਰਗੀ ਆ। ਤੇ ਖੁੱਲ ਗਏ ਮੈਂ ਨੂੰ। ਲਓ ਜੀ, ਕਿੰਨਾ ਭਾਈ ਦੁੱਧ ਪੱਕਾ ਹੋਊਗਾ?
11 ਕਿਲੋ ਜੀ।
11 ਕਿਲੋ ਹੈ।
ਹਾਂਜੀ।
ਚੋਣ ਚਾਣ ਓਕੇ ਆ?
ਚੋਣ ਚਾਣ ਓਕੇ, ਦੂਜੇ ਸੂਏ ਜੇ, ਬਿਲਕੁਲ ਠੰਡੀ ਧੀਰੀ, ਦੂਸਰਾ ਸੂਆ।
ਅੱਛਾ, ਦੂਸਰਾ ਸੂਆ ਹੈ। ਠੀਕ ਹੈ।
ਇਹ ਸੰਧੂ ਸਾਹਿਬ, ਆਪਾਂ ਤੋਕੜ ਗੱਭਣ ਵੀ ਪਾਈ ਸੀ ਇੱਕ ਦੀ,
ਹਾਂ, ਇਹ
ਇੱਕ ਬਾਹਰ ਆਪਾਂ ਗਲੀ 'ਚ ਵੀਡੀਓ ਬਣਾਉਣੇ ਹੁੰਦੇ ਹਾਂ ਨਾ, ਪਾਈ ਸੀ।
ਹਾਂਜੀ ਹਾਂਜੀ, ਇਹੋ ਜਿਹੀ ਪਾਈ ਹਨਾ ਵੱਡੀ ਮੈਂ।
ਹਾਂਜੀ ਹਾਂਜੀ
ਤੇ ਇਹ ਸੱਜਰ ਆ।
ਹਾਂਜੀ। ਹੁਣ
ਇਹ ਕਿੰਨੇ ਦੀ ਪਈ ਗੋਪੀ?
ਵੇਖਣ ਨੂੰ ਨਾ ਸੰਧੂ ਸਾਹਿਬ 95 90 ਦੀ ਵੇਚਦੀ ਆ, 90 ਅੰਦਰ ਦੇ ਦਈਏ, 88 ਦੀ ਦੇ ਦਈਏ।
ਹਾਂ, 88 ਦੀ?
ਹਾਂਜੀ,
85 ਦੀ ਮੈਂ ਕਹਿੰਦਾ ਜਾਣ ਦੇ। ਹਾਂ ਕਿ ਨਹੀਂ?
86 ਦੀ ਨਾ ਦੇ ਦਈਏ, ਜਾਣ ਦੋ, 85 ਦੀ ਜਾਣ ਦੋ।
ਜਾਣ ਦੇ, ਜਾਣ ਦੇ।
ਦੁੱਧ 11 ਕਿਲੋ, ਇਹ ਦੂਜੇ ਸੂਏ, ਨੀਲੀ ਦੀ ਪਿਓਰ ਤੇ ਨੀਲੀ ਦੀ ਮਗਰ ਕੱਟੀ।
ਨੀਲੀ ਦੀ ਮਗਰ ਕੱਟੀ, ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਤੇ ਗੋਪੀ ਆ ਮੈਂ ਕੋਲ ਕਿੰਨਾ ਕੁ ਦੁੱਧ ਹੋਊਗਾ?
ਇਹਦੇ ਕੋਲ 10 ਕਿਲੋ ਦੁੱਧ ਜੀ।
10। ਕੱਟੀ ਕੱਟੀਆਂ ਹੀ ਆ ਦੋਵਾਂ ਦੇ ਹਨਾ?
ਹਾਂਜੀ, ਮਗਰ ਕੱਟੀਆਂ ਦੋਵੇਂ, ਉਹ ਕੱਟੀ ਪਰ ਲਈ।
ਲਓ ਜੀ, ਆਹ ਕੱਟੀ ਜਾਂਦੇ।
ਹਾਂਜੀ।
ਤੋਰੀ ਮੇਰਾ ਭਰਾ ਇਹਨੂੰ ਵੀ। ਚੋਣ ਚਾਣ ਓਕੇ ਆ?
ਚੋਣ ਚਾਣ ਬਿਲਕੁਲ ਓਕੇ ਜੀ।
ਲਓ ਜੀ,
ਬੰਦ ਕਰ ਦੋ ਦੇਣਾ।
ਖੁੱਡਾ ਇੱਕ ਸਾਈਡ ਦਾ ਮਾੜਾ ਜਿਹਾ ਬੈਠਾ ਜੀ, ਤੇ ਬਾਕੀ ਜਿੰਨੀ ਕੁ ਹੈਗੀ ਆ ਕਰਮਾਂ ਵਾਲੀ ਚੰਗੀ, ਭਾਅ ਵੀ ਬਿਲਕੁਲ ਨਿੱਕਾ ਜਿਹਾ ਹੀ ਹੋਊਗਾ।
ਹਾਂਜੀ ਹਾਂਜੀ ਹਾਂਜੀ। ਬੜਾ ਟਲਿਆ। 10 ਕਿਲੋ ਦੁੱਧ, ਮਗਰ ਵੀ ਕੱਟੀ ਜੀ, ਬੜੀ ਠੰਡੀ ਥਾਂ।
ਰੇਟ ਬਾਈ ਗੋਪੀ ਕਿੰਨੇ ਦੇ ਦਈਏ?
70 ਦੀ ਦੇ ਦਈਏ ਸੰਧੂ ਸਾਹਿਬ,
ਹਾਂ ਨਾ।
ਦੋ ਛੱਡ ਦਈਏ 70 ਤੋਂ।
ਅੱਛਾ, ਇਹ 67 ਦੀ, 68 ਦੀ?
ਹਾਂਜੀ, 67 ਦੀ ਦੇ ਦਈਏ, 67 ਦੀ ਦੇ ਦਈਏ। ਜ਼ਿਆਦਾ ਨਾ ਕੋਈ ਆਖੇ ਮੁੱਲ ਲਾਉਣ ਦਾ ਵੀ 60 ਦੀ, ਉਹ ਨਹੀਂ ਗੱਲ ਬਣਨੀ। ਤੇ 67,000 ਤੇ ਛੋੜ ਛੱਪਾ ਕਰਾਂਗੇ।
ਕਰ ਦਈਏ।
ਹਾਂਜੀ, ਕਈ ਵੀਰ ਸੌਦਾ ਕਰਨ ਦਾ ਪੈਂਦੇ ਆ, ਨਾ ਵਾਲੇ ਮੁੱਲ ਹੁੰਦੇ ਜੇ। ਹਾਂਜੀ।
ਤੇ ਤੀਜੇ ਨੰਬਰ ਤੇ ਖੁੱਲ ਗਏ।
ਤੀਜੇ ਨੰਬਰ ਤੇ ਦੂਜੇ ਸੂਏ ਝੋਟੀ 'ਚ ਬੱਚਾ ਨਹੀਂ ਇਹਦਾ ਹੈਗਾ।
ਅੱਛਾ, ਤੋਰੋ।
ਹਾਂਜੀ।
ਦੁੱਧ ਕਿੰਨਾ ਪੱਕਾ ਹੋਊ?
ਦੁੱਧ 7 ਕਿਲੋ ਵੀ ਹੋ ਸਕਦਾ, 6.5 ਕਿਲੋ ਵੀ। ਤੇ ਮੈਂ ਇਸ ਤਰ੍ਹਾਂ ਭਾਵੇਂ ਹੁਣੇ ਬਹਿ ਕੇ ਧਾਰਾਂ ਮਾਰਨ ਦਾ ਕੋ ਨਾ ਪਹਾੜਾ ਨਾ ਮੰਗਾ ਨਾ, ਠੀਕ ਆ।
ਇਹ ਅੱਛਾ, ਧਾਰ ਤੇ ਮਿਲੂਗੀ।
ਹਾਂਜੀ, ਬਿਲਕੁਲ ਠੰਡੀ ਨਾ ਹੋਵੇ ਤੇ ਕੋਈ ਧਾਰ ਤੇ, ਧਾਰ ਤੇ ਦੂਜੇ ਸੂਏ ਜੀ।
ਦੁੱਧ ਸੱਜਣੋ 5 ਕੁ 5.5 ਕਿਲੋ ਹੀ ਆ।
ਹਾਂਜੀ ਹਾਂਜੀ ਹਾਂਜੀ। ਇਹ ਬਣੀ ਬਣੀ ਵੀ ਜੇ।
ਲੈ ਆ। ਅੱਛਾ, ਗਾਂ ਬਣੀ ਵੀ ਆ।
ਹਾਂ, ਬਣੀ ਆ, ਮੇਰੇ ਕੋਲ ਵਾਹਵਾ ਦਿਨਾਂ ਦੀ ਜੇ ਬੱਝੀ ਇੱਕ ਆਪਾਂ ਟੀਕਾ ਭਰਾ।
ਤੇ ਰੇਟ ਭਾਈ?
ਸੰਧੂ ਸਾਹਿਬ, ਬੱਚਾ ਹੁੰਦਾ ਤੇ 70 ਦੀ ਇਹ ਆਪਾਂ ਨੂੰ ਮਿਲੀ ਇਹਦੀ ਤੇ 55 ਦੀ ਦੇ ਦਈਏ ਜਾਇਜ਼ ਜੀ।
ਹਾਂ। 55 ਦੀ?
ਹਾਂਜੀ।
ਜੈਸ ਨੋ ਜੀ।
ਛੱਡ ਦਈਏ ਪੂਰੇ 50 ਦੀ ਐਂਡ।
ਹੋ ਛੱਡ ਦਈਏ ਦੋ।
ਨਹੀਂ, ਧੱਕਾ ਆ ਜਾਣਾ ਸੰਧੂ ਸਾਹਿਬ। ਨਹੀਂ ਨਹੀਂ, ਦੋ ਨਾ ਛੱਡ ਗਏ, ਬੜਾ ਕੰਮ ਨਹੀਂ।
ਜਾਣ ਦੇ। ਜਾਂ
50 ਦੀ ਦਈਏ ਪੂਰੇ ਦੀ, ਹਜ਼ਾਰ ਇੱਕ ਛੱਡ ਦੋ।
ਹਜ਼ਾਰ 49।
49 200 ਛੋੜ ਕਰ ਦਾਂਗੇ।
ਕਰ ਦੇ।
ਹਾਂ, ਜ਼ਿਆਦਾ ਮੁੜ ਕੇ ਇੰਨੇ ਦੀ ਅੱਜ ਤੱਕ ਆਪਾਂ ਨੂੰ ਆਈ।
ਠੀਕ ਹੈ।
ਹਾਂਜੀ।
ਤੇ ਇਹ ਤੋਕੜ ਗੱਭਣ?
ਤੋਕੜ ਗੱਭਣ ਗਾਂ ਇਹ ਸੰਧੂ ਸਾਹਿਬ, ਪਹਿਲੀ ਵੀਡੀਓ ਦੋ ਪਾਈਆਂ ਸੀ। ਇਹਦਾ ਰੁਪਈਆ ਕਿਸੇ ਨੇ ਪਾਇਆ 1500 ਤੇ ਉਹਨੇ ਆਵਾਜ਼ ਇਹ ਵੀ ਉਹਦਾ 1500 ਰੁਪਈਆ ਮੇਰੇ ਕੋਲ ਆ।
ਅੱਛਾ।
ਜੇ ਉਹ ਵੀਰ ਭਰਾ ਲਵੇ ਤੇ ਉਹ 1500 ਵਿੱਚੇ ਜੋੜ ਲਾਂਗੇ। ਤੇ ਗਾਂ ਦੇ ਤਾਂ ਦੋਵੇਂ ਦੋਵਾਂ ਦੀ ਬੜੇ ਖਰੀਦਦਾਰ ਸੀ ਲੋਕ, ਉਹ ਫਿਰ ਉਹਨਾਂ ਪੈਸੇ ਪਾਏ ਤੇ ਆਪਾਂ ਫਿਰ ਮੁੜ ਕੇ ਉਹਨਾਂ ਖੜੀ।
ਦੁੱਧ ਕਿੰਨਾ ਹੋਣਾ?
ਦੁੱਧ 5 ਕਿਲੋ।
5 ਕਿਲੋ ਦੁੱਧ।
ਹਾਂਜੀ, ਤੇ ਗੱਭਣ ਚੈੱਕ ਪਾਸ ਜੀ।
ਦੋ ਟਾਈਮਾਂ ਦਾ?
ਹਾਂਜੀ,
ਦੋ ਟਾਈਮਾਂ ਦਾ ਹੈਗਾ ਪੱਕਾ?
ਪੱਕਾ ਪੱਕਾ ਦੋ ਇਹ ਚੋਈ ਆ।
ਅੱਛਾ।
ਹਾਂਜੀ, ਹੁਣੇ
ਲਓ ਜੀ।
ਦੂਜੇ ਸੂਏ ਤੀਜੇ ਲਈ ਗੱਭਣ ਜੀ।
ਤੀਜੇ ਲਈ ਗੱਭਣ।
ਹਾਂਜੀ ਹਾਂਜੀ।
ਕਿੰਨੇ ਚਿਰ ਦੀ ਗੱਭਣ ਹੋ ਗਈ ਆ?
ਇਹ ਜੀ 4 ਮਹੀਨਿਆਂ ਦਾ ਕੋਈ ਬਾਹਰ ਹੈ, ਪੰਜਵਾਂ ਨੂੰ ਜਾਣਦੇ ਹੁਣ ਪਤਾ ਨਹੀਂ ਦੇਣ ਉੱਤੇ ਕਿੰਨੇ ਆ।
ਲੈ ਆ।
ਹਾਂਜੀ,
ਕਿੰਨੇ ਦੀ ਦੇ ਦਈਏ ਹੁਣ ਅੱਜ?
27 ਦੀ ਦੇ ਦਈਏ,
ਜੈਸ ਨੂੰ
25 ਦੀ। ਹਾਂਜੀ, 25,000 ਦੀ।
25,000 ਦੀ ਹੈ। 25,000 ਦੀ ਸੱਜਣੋ। ਤੇ ਇਹ ਚਾਰ ਡੰਗਰ ਇਹ ਇੱਧਰ ਆ।
ਹਾਂਜੀ।